ਸਵਾਗਤ ਦੇ ਵਿੱਚ ਸਾਡੇ ਵਿਚਕਾਰ ਪੂਰਵ ਕੇਂਦਰੀ ਮੰਤਰੀ ਵਿਜੇ ਸਾਂਪਲਾ ਜੀ ਪਹੁੰਚ ਚੁੱਕੇ ਨੇ ਤੇ ਆਜੋ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਹ ਟ੍ਰੇਨ ਕਿੱਥੋਂ ਚੱਲੇਗੀ ਤੇ ਕੀ ਇਹਦਾ ਰੂਟ ਰਹੇਗਾ ਜੀ। ਮੈਂ ਸਵਾਗਤ ਕਰਦਾ ਵਿਜੇ ਸਾਂਪਲਾ ਜੀ DainikSavera TV ਤੇ ਤੁਹਾਡਾ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ।
ਅੱਜ ਦੇ ਇਸ ਕਾਰਜਕ੍ਰਮ ਬਾਰੇ ਡਿਟੇਲ ਚ ਦੱਸਿਓ।
टर्मिनल मतलब हुआ कि जहां आपकी ट्रेन टर्मिनेट करेगी, इससे आगे नहीं बढ़ेगी।
ਅੱਜ ਜਿਹੜਾ ਪ੍ਰਧਾਨ ਮੰਤਰੀ ਜੀ ਵੱਲੋਂ ਦੋ ਅੰਮ੍ਰਿਤ ਭਾਰਤ ਟ੍ਰੇਨਾਂ ਤੇ 6 ਜਿਹੜੀਆਂ ਵੰਦੇ ਭਾਰਤ ਟ੍ਰੇਨਾਂ ਸ਼ੁਰੂ ਕੀਤੀਆਂ ਜਾ ਰਹੀਆਂ ਔਰ ਜਿਹੜੇ ਸਾਡੇ ਇਸ ਪੰਜਾਬ ਨੂੰ
जैसे आनंद विहार टर्मिनल है, लोकमान्य तिलक टर्मिनल है मुंबई में, आपकी ट्रेन वहां रुकती है, वो अंतिम उसका पड़ाव रहता है, उससे आगे ट्रेन नहीं जाएगी, इसलिए उनको टर्मिनल नाम दिया जाता है।
ਜਿਹੜੀਆਂ ਨਾਲ ਰਿਲੇਟਡ ਹੈ, ਉਹ ਅੰਮ੍ਰਿਤਸਰ ਤੋਂ ਦਿੱਲੀ ਔਰ ਜਿਹੜੀ ਆ ਕਟੜਾ ਤੋਂ ਦਿੱਲੀ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ ਔਰ ਜਿਹੜੀ ਅੰਮ੍ਰਿਤਸਰ ਦਿੱਲੀ ਹੈ ਉਹਦਾ ਠਹਿਰਾਓ ਜਿਹੜਾ ਫਗਵਾੜੇ ਵਿਖੇ ਵੀ ਹੋਏਗਾ।
आज माननीय प्रधानमंत्री जी ने अयोध्या जंक्शन से सभी प्रोजेक्टों को हरी झंडी दिखाई है, क्योंकि वो एक जंक्शन है, वहां से दो मेन लाइनें अलग होती हैं।
ਸੋ ਅੱਜ ਸਾਰੇ ਜਿਹੜੇ ਆ ਉਹਦਾ ਸਵਾਗਤ ਕਰਨ ਦੇ ਲਈ ਇਸ ਟ੍ਰੇਨ ਦਾ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨ ਲਈ ਅੱਜ ਇੱਥੇ ਆਏ ਹਾਂ, ਤਾਂ ਕਿ ਉਹ ਇਸ ਜਿਹੜਾ ਵੱਡਾ ਤੋਹਫਾ, ਇਹ ਬਹੁਤ ਵੱਡਾ ਤੋਹਫਾ ਜਿਹੜਾ ਸਾਨੂੰ ਦਿੱਤਾ ਆ, ਉਹਦੇ ਲਈ ਸਾਰਾ ਫਗਵਾੜੇ ਦੀ
और आप शायद एक हाल्ट पूछ रहे थे, हाल्ट जहाँ पे बहुत कम ही ट्रेन रुकती है, कम स्टॉपेज के लिए, जो कि वहां के लोकल लोगों के लिए शुरू की गई वो सुविधा, मैक्सिमम ट्रेन वहां ना रुके इसलिए उन्हें हॉल्ट कहा जाता है।
धन्यवाद सर। इसके बाद मैं आपसे वो जानना चाहूंगा, सेंट्रल किसके साथ लगाते हैं?
ਜਨਤਾ ਜਿਹੜੀ ਦਿਲ ਦੀਆਂ ਗਹਿਰਾਈਆਂ ਤੋਂ ਮਾਨਯੋਗ ਮੋਦੀ ਜੀ ਦਾ ਧੰਨਵਾਦ ਕਰਦੀ ਹੈ ਔਰ ਅਸ਼ਵਨੀ ਵੈਸ਼ਨਵ ਜੀ ਜਿਹੜੇ ਸਾਡੇ ਰੇਲਵੇ ਮਿਨਿਸਟਰ, ਉਹਨਾਂ ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਵਿਸ਼ੇਸ਼ ਰੂਪ 'ਚ ਸਾਡੇ ਤੇ ਫਗਵਾੜੇ ਦੇ ਲਈ ਇਹ ਧਿਆਨ 'ਚ ਰੱਖ ਕੇ ਇਹਨਾਂ ਰੇਲ ਟ੍ਰੇਨ ਨੂੰ ਸ਼ੁਰੂ
लेकिन ये देखिए, जैसे जैसे ये मंच की कार्रवाई चल रही है और विजय सांपला जी अपनी बाइट दे रहे हैं प्रेस के लिए, उनकी बुलंद आवाज, हमारी आवाज से कोई फर्क नहीं पड़ता। तो सर
ਇਹ ਸਨ ਵਿਜੇ ਸਾਂਪਲਾ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀਆਂ ਇਹ ਟ੍ਰੇਨਾਂ ਨੇ, ਟ੍ਰੇਨਾਂ ਦੇ ਵਿੱਚ ਕੌਣ-ਕੌਣ ਕਿੱਥੋਂ ਚੱਲੇਗੀ ਤੇ ਕੀ ਸਮਾਂ ਹੈ। ਅਸੀਂ ਸਾਡੇ ਨਾਲ ਇੱਥੇ ਰੇਲਵੇ ਦੇ ਅਧਿਕਾਰੀ ਵੀ ਮੌਜੂਦ ਨੇ, ਉਹਨਾਂ ਨੂੰ ਪੁੱਛੀਏ, ਸਰ, ਜਿਹੜੀ ਇਹ ਟ੍ਰੇਨ ਚੱਲੀ ਇਹਦੀ ਪ੍ਰੋਪਰ ਟਾਈਮਿੰਗ ਕੀ ਹੈ, ਜਿਹੜੀ ਲੋਕਾਂ ਨੂੰ ਪਤਾ ਲੱਗ ਸਕੇ, ਕਦੋਂ ਤੋਂ ਕਦੋਂ ਤੱਕ ਚੱਲੇਗੀ ਜੀ ਇਹ?
ਐਮਪੀ ਨੇ ਫਗਵਾੜਾ ਦੇ ਵਿੱਚ ਆ ਕੇ ਰਾਸ਼ਟਰੀ ਮੰਚ ਦੇ ਉੱਪਰ ਨਹੀਂ ਬਲਕਿ ਅੰਤਰਰਾਸ਼ਟਰੀ ਮੰਚ ਦੇ ਉੱਪਰ ਫਗਵਾੜਾ ਨੂੰ ਇੱਕ ਪਹਿਚਾਣ ਦਿੱਤੀ ਹੈ।
ये अमृतसर से जो चलेगी इसका टाइम है 8:05 चलेगी सुबह और 1:30 बजे के करीब दिल्ली पहुंचेगी, पुरानी दिल्ली।
ਅਲੱਗ ਇੱਕ ਕਲਚਰ ਜਿਹੜਾ ਹੈ ਉਹ ਸਾਡੇ ਇਸ ਫਗਵਾੜਾ ਦੇ ਵਿੱਚ ਇਹ ਨਾਮ ਆਉਣ ਦੇ ਨਾਲ ਹੋਇਆ।
और वापसी में जो चलेगी 8:40 पे चलेगी रात को, सॉरी यहाँ से शाम को 3:15 पे चलेगी और 8:40 पे अमृतसर आ जाएगी।
ਨਵੇਂ ਸਾਥੀ ਜਿਹੜੇ ਚਾਵਲਾ ਜੀ ਹੁਣ ਸਾਡੇ ਨਾਲ ਜੁੜ ਗਏ ਆ,
6 दिन चलेगी ये।
ये दिल्ली से कितने बजे वापसी में कितने, कौन सा टाइम है?
DD 24 news
3:15।
3:15 ਸ਼ਾਮ।
ਆਪਣੇ ਵਿਜੇ ਸੋਨੀ ਜੀ ਪਹੁੰਚ ਗਏ ਆ ਪੰਜਾਬੀ
जी जी।
ਇਹ ਸਨ ਰੇਲਵੇ ਦੇ ਅਧਿਕਾਰੀ ਜਿਨ੍ਹਾਂ ਨੇ ਸਾਨੂੰ ਇਹ ਟਾਈਮਿੰਗ ਦੱਸੀ ਹੈ ਕਿ ਇਹ ਜਿਹੜੀ ਟ੍ਰੇਨ ਹੈ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੇਗੀ ਤੇ ਇਹਦੀ ਜਿਹੜੀ ਟਾਈਮਿੰਗ ਹੈ ਉਹ ਕੀ ਕੀ ਰਹਿਣ ਵਾਲੀ ਹੈ।
ਜਾਗਰਣ ਤੋਂ, ਔਰ ਅਮਨਦੀਪ DainikSavera ਤੋਂ ਅਨੇਕ
ਹੁਣ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਰੇਲਵੇ ਸਟੇਸ਼ਨ ਫਗਵਾੜਾ ਦੇ ਉੱਤੇ ਜਿਹੜਾ ਕਿ ਰੇਲਵੇ ਵੱਲੋਂ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਇਸ ਪ੍ਰੋਗਰਾਮ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਫਗਵਾੜਾ ਵਾਸੀਆਂ ਦੇ ਵਿੱਚ ਕਿੰਨਾ ਉਤਸ਼ਾਹ ਹੈ ਕਿ ਦੇਖੋ ਕਿ ਜਿਹੜਾ ਰੇਲਵੇ ਸਟੇਸ਼ਨ ਖਚਾ ਖਚ ਭਰਿਆ ਹੋਇਆ ਹੈ ਔਰ ਲੋਕ ਟ੍ਰੇਨ ਦੇ ਇੰਤਜ਼ਾਰ ਦੇ ਲਈ ਵਿਜੇ ਸਾਂਪਲਾ ਜੀ ਦੀ ਅਗਵਾਈ ਦੇ ਵਿੱਚ ਇੱਥੇ ਵਰਕਰ ਇਕੱਠੇ ਹੋਏ ਨੇ ਭਾਰਤੀ ਜਨਤਾ ਪਾਰਟੀ ਦੇ ਔਰ ਭਾਰਤੀ ਜਨਤਾ ਪਾਰਟੀ ਬੜੇ ਹੁੰਮ ਹੁਮਾ ਕੇ ਇਸ ਦੇ ਵਿੱਚ ਆਪਣਾ ਜੋ ਕੀ ਹੈ ਯੋਗਦਾਨ ਦੇਣ ਲਈ ਔਰ ਸਵਾਗਤ ਕਰਨ ਲਈ ਇੱਥੇ ਪਹੁੰਚ ਰਹੇ ਨੇ।
ਰਸਤੇ ਦਾ ਸਾਰੇ ਜਿਹੜੇ ਹੁਣ ਨਵੇਂ ਭਾਸ਼ਣ ਸਾਡੇ ਆ ਗਏ ਆ, ਜਿਹੜੇ ਬੱਚੇ ਆ।
ਔਰ ਫਗਵਾੜਾ ਸ਼ਹਿਰ ਵਾਸੀ ਜਿਹੜੇ ਕਿ ਇਸ ਪ੍ਰੋਗਰਾਮ ਵਿੱਚ ਪਹੁੰਚੇ ਹੋਏ ਨੇ ਔਰ ਅਸੀਂ ਇਸ ਵਕਤ ਫਗਵਾੜਾ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜੋ ਟ੍ਰੇਨ ਸਟੇਸ਼ਨ ਤੇ ਰੁਕ ਰਹੀ ਹੈ ਤੇ ਇਹਦੇ ਵਾਸਤੇ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਬਹੁਤ ਵਧੀਆ ਇੱਕ ਜੋ ਨਰਿੰਦਰ ਮੋਦੀ ਜੀ ਨੇ ਸਾਰੇ ਭਾਰਤ ਦੇ ਵਿੱਚ ਵੰਦੇ ਭਾਰਤ ਟ੍ਰੇਨਾਂ ਚਲਾਈਆਂ ਹਨ, ਉਹਦੇ ਲਈ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸ਼੍ਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਦੇ ਹਾਂ। ਔਰ ਇੱਕ ਨਵੇਂ ਭਾਰਤ ਦੀ ਜਿਹੜੀ ਸੰਰਚਨਾ ਉਹਨਾਂ ਨੇ ਕੀਤੀ ਹੈ, ਜੋ ਨਵਾਂ ਭਾਰਤ ਅੱਜ ਦਿਖ ਰਿਹਾ ਹੈ ਸਾਰੀ ਦੁਨੀਆ ਦੇ ਵਿੱਚ, ਇਸ ਕਰਕੇ ਮੋਦੀ ਜੀ ਦਾ ਧੰਨਵਾਦ। ਦਿਲ ਦੀਆਂ ਗਹਿਰਾਈਆਂ ਤੋਂ ਮੋਦੀ ਜੀ ਨੂੰ ਵਧਾਈ ਦਿੰਦੇ ਹਾਂ ਔਰ ਕਾਮਨਾ ਕਰਦੇ ਹਾਂ ਕਿ ਦਿਨ ਦੁੱਗਣੀ ਰਾਤ ਚੌਗਣੀ ਮੇਰਾ ਭਾਰਤ ਤਰੱਕੀ ਕਰੇ ਔਰ ਇਸੇ ਹੀ ਤਰ੍ਹਾਂ ਮੋਦੀ ਜੀ ਮੇਰੇ ਭਾਰਤ ਨੂੰ ਉੱਚਾ ਨਾਮ ਕਰਦੇ ਰਹਿਣ। ਔਰ 22 ਤਰੀਕ ਦਾ ਜਿਹੜਾ ਰਾਮ ਮੰਦਿਰ ਦਾ ਉਦਘਾਟਨ ਹੈ, ਉਹਦੀ ਵੀ ਸਾਰੇ ਲੋਕਾਂ ਨੂੰ ਵਧਾਈ ਦਿੰਦੇ ਆ ਔਰ ਬੇਨਤੀ ਕਰਦੇ ਆ ਕਿ 22 ਤਰੀਕ ਨੂੰ ਸਾਰੇ ਹੀ ਆਪਣੇ ਘਰਾਂ ਦੇ ਵਿੱਚ ਦੀਵਾਲੀ ਵਰਗਾ ਮਾਹੌਲ ਬਣਾ ਕੇ ਭਗਵਾਨ ਰਾਮ ਦੇ ਲਈ ਸ਼ਰਧਾ ਦੇ ਫੁੱਲ ਭੇਟ ਕਰੀਏ ਔਰ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ 500 ਸਾਲ ਬਾਅਦ ਜਿਹੜਾ ਰਾਮ ਮੰਦਿਰ ਅਸੀਂ ਬਣਾ ਰਹੇ ਹਾਂ, ਉਹ ਵੀ ਮੋਦੀ ਜੀ ਦਾ ਬਹੁਤ ਹੀ ਵੱਡਾ ਇੱਕ ਪ੍ਰਯਾਸ ਹੈ ਜੋ ਸਾਰੀ ਦੁਨੀਆ ਦੇ ਵਿੱਚ ਸਾਡਾ ਸਿਰ ਉੱਚਾ ਕਰਦਾ ਹੈ ਔਰ ਇਸ ਸਨਾਤਨ ਦੀ ਜੈ ਕਰਦਾ ਹੈ। ਇਸ ਕਰਕੇ ਮੈਂ ਨਰਿੰਦਰ ਮੋਦੀ ਜੀ ਨੂੰ ਜਿੱਥੇ ਵੰਦੇ ਭਾਰਤ ਟ੍ਰੇਨ ਦੀਆਂ ਵਧਾਈਆਂ ਦਿੰਦਾ ਹਾਂ, ਉੱਥੇ ਹੀ ਅਯੋਧਿਆ ਦੇ ਵਿੱਚ ਏਅਰਪੋਰਟ ਔਰ ਰੇਲਵੇ ਸਟੇਸ਼ਨ ਦਾ ਜਿੱਥੇ ਉਦਘਾਟਨ ਕਰਨ ਜਾ ਰਹੇ ਔਰ 15,700 ਕਰੋੜ ਦੇ ਪ੍ਰੋਜੈਕਟ ਜੋ ਅੱਜ ਅਯੋਧਿਆ ਦੇ ਵਿੱਚ ਉਹਨਾਂ ਨੇ ਤਿਆਰ ਕੀਤੇ ਹਨ, ਉਹਨਾਂ ਦਾ ਉਦਘਾਟਨ ਕੀਤਾ ਹੈ। ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਨਰਿੰਦਰ ਮੋਦੀ ਜੀ ਨੂੰ ਔਰ ਸਮੂਹ ਵਰਕਰਾਂ ਨੂੰ ਔਰ ਭਾਰਤੀ ਜਨਤਾ ਪਾਰਟੀ ਦੇ ਇਕੱਲੇ ਇਕੱਲੇ ਛੋਟੇ ਛੋਟੇ ਵਰਕਰ ਨੂੰ ਵਧਾਈ ਦਿੰਦਾ ਹਾਂ ਜੋ ਇਸ ਭਾਰਤੀ ਜਨਤਾ ਪਾਰਟੀ ਲਈ ਦਿਨ ਰਾਤ ਕੰਮ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ ਜੈ।
ਇਹ ਸਨ ਫਗਵਾੜਾ ਵਾਸੀ ਗੁਰਦੀਪ ਦੀਪਾ ਜੀ, ਜਿਨ੍ਹਾਂ ਨੇ ਅੱਜ ਦੇ ਇਸ ਉਤਸਵ ਬਾਰੇ ਦੱਸਿਆ ਔਰ ਨਰਿੰਦਰ ਭਾਈ ਮੋਦੀ ਜੀ ਦੀ ਵਿਆਥਾ ਬਾਰੇ ਦੱਸਿਆ ਕਿ ਜਿਹੜੀਆਂ ਟ੍ਰੇਨਾਂ ਸ਼ੁਰੂ ਕਰ ਰਹੇ ਨੇ ਔਰ 700 ਕਰੋੜ ਦੇ ਜਿਹੜੇ ਪ੍ਰੋਜੈਕਟ ਆ ਉਹ ਸ਼ੁਰੂ ਕੀਤੇ ਜਾ ਰਹੇ ਨੇ। ਔਰ ਇਹਨਾਂ ਸਾਰੀਆਂ ਪ੍ਰੋਜੈਕਟਾਂ ਦੇ ਨਾਲ ਫਗਵਾੜਾ ਵਾਸੀ ਤੁਸੀਂ ਦੇਖ ਸਕਦੇ ਹੋ ਕਿ ਬੜੀ ਬੜੀ ਭਾਰੀ ਗਿਣਤੀ ਦੇ ਵਿੱਚ ਫਗਵਾੜਾ ਰੇਲਵੇ ਸਟੇਸ਼ਨ ਤੇ ਪਹੁੰਚੇ ਹੋਏ ਨੇ ਤੇ ਫਗਵਾੜਾ ਦੇ ਵਿੱਚ ਸਾਰੇ ਹੀ ਜਿਹੜੇ ਕਾਰਜਕਰਤਾ ਤੁਸੀਂ ਦੇਖ ਰਹੇ ਹੋ ਪਹੁੰਚ ਰਹੇ ਨੇ। ਤੇ ਅੱਜ ਦੇ ਇਸ ਪ੍ਰੋਗਰਾਮ ਦੀ ਜਿਹੜੀ ਆ ਉਹ ਵਿਧੀਵਤ ਸ਼ੁਰੂਆਤ ਹੋ ਚੁੱਕੀ ਹੈ ਔਰ ਮੰਚ ਦੇ ਉੱਤੇ ਜਿਹੜਾ ਕਿ ਸਾਂਸਕ੍ਰਿਤਿਕ ਕਾਰਜਕ੍ਰਮ ਵੀ ਹੋਣੇ ਨੇ ਤੇ ਉਧਰ ਪਾਸ ਦਿੱਤੇ ਜਾ ਰਹੇ ਨੇ। ਮੈਂ ਕੈਮਰਾਮੈਨ ਨੂੰ ਕਹਿਣਾ ਕਿ ਉਧਰ ਦਿਖਾਇਆ ਜਾਵੇ ਕਿ ਜੋ ਫ੍ਰੀ ਪਾਸ ਇਹ ਟ੍ਰੇਨਾਂ ਦੇ ਦਿੱਤੇ ਜਾ ਰਹੇ ਨੇ ਔਰ ਇਹਨਾਂ ਟ੍ਰੇਨ ਨੂੰ, ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਧਰ ਦਿਖਾਣ ਕਿ ਜਿਹੜੇ ਜੋ ਲਾਈਵ ਪਾਸ ਦਿੱਤੇ ਜਾ ਰਹੇ ਨੇ, ਜਿਹੜੇ ਲੋਕ ਦਿੱਲੀ ਜਾ ਰਹੇ ਨੇ ਉਹਨਾਂ ਨੂੰ ਜਿਹੜੇ ਇਹ ਪਾਸ ਦਿੱਤੇ ਜਾ ਰਹੇ ਨੇ। ਵਿਜੇ ਸਾਂਪਲਾ ਜੀ ਆਪਣੇ ਤੌਰ ਤੇ ਇਹ ਪਾਸ ਦੇ ਰਹੇ ਨੇ ਔਰ ਉਹਨਾਂ ਦੇ ਨਾਲ ਰਣਜੀਤ ਸਿੰਘ ਖੋਜੇਵਾਲ ਪ੍ਰਧਾਨ ਕਪੂਰਥਲਾ, ਓਮ ਪ੍ਰਕਾਸ਼ ਬਿੱਟੂ ਜੀ, ਤੀਕਸ਼ਣ ਸੂਦ ਜੀ, ਉਹ ਵੀ ਮੰਚ ਤੇ ਵਿਰਾਜਮਾਨ ਨੇ। ਇਹ ਸਾਰਾ ਪ੍ਰੋਗਰਾਮ ਜਿਹੜਾ ਕਿ ਸਾਂਪਲਾ ਜੀ ਕੀ ਅਧਿਅਕਸ਼ਤਾ ਵਿੱਚ ਹੋ ਰਿਹਾ ਹੈ। ਹੁਣ ਤੁਸੀਂ ਮੰਚ ਤੇ ਦੇਖ ਸਕਦੇ ਹੋ ਕਿ ਐਲਪੀਜੀ ਵੱਲੋਂ ਸਾਂਸਕ੍ਰਿਤਿਕ ਕਾਰਜਕ੍ਰਮ ਜਿਹੜਾ ਉਹ ਸ਼ੁਰੂ ਕੀਤਾ ਜਾ ਰਿਹਾ ਹੈ। ਇਹ ਵਿਧੀਵਤ ਇਹ ਪ੍ਰੋਗਰਾਮ ਸ਼ੁਰੂ ਹੋਣਾ ਹੈ।
Hello, hello, check. Hello, check. Hello, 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 check. Hello, check. Hello. Hello, hello, check.
ਮੈਨੂੰ ਨਹੀਂ ਲੱਗਦਾ ਕਦੇ।
ਫਗਵਾੜਾ ਰੇਲਵੇ ਸਟੇਸ਼ਨ ਦੇ ਉੱਤੇ ਕੁਝ ਯਾਤਰੀ ਇਦਾਂ ਦੇ ਨੇ ਵੀ ਜਿਹੜੇ ਅੱਜ ਪਹਿਲੀ ਵਾਰੀ ਜਿਹੜਾ ਉਹ ਵੰਦੇ ਭਾਰਤ 'ਚ ਸਫ਼ਰ ਕਰਨ ਜਾ ਰਹੇ ਨੇ ਔਰ ਆਪਣੀ ਟਿਕਟ ਦਿਖਾ ਰਹੇ ਨੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਅੱਜ ਦੀ ਇਸ ਵੰਦੇ ਭਾਰਤ ਟ੍ਰੇਨ ਜੋ ਫਗਵਾੜਾ ਤੋਂ ਦਿੱਲੀ ਜਾ ਰਹੀ ਆ, ਕਿ ਤੁਸੀਂ ਇਸ ਦਿੱਲੀ ਜਾ ਰਹੇ ਹੋ ਇਸ ਟ੍ਰੇਨ ਦੇ ਵਿੱਚ?
ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਵੰਦੇ ਭਾਰਤ ਫਗਵਾੜਾ ਅੰਮ੍ਰਿਤਸਰ ਤੋਂ ਚੱਲ ਕੇ ਫਗਵਾੜਾ ਰੁਕਣੀ ਹੈ ਔਰ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਨਵੇਂ ਭਾਰਤ ਦਾ ਨੀਂਹ ਰੱਖੀ ਹੈ ਔਰ 9 ਸਾਲਾਂ ਦੇ ਵਿੱਚ ਜੋ ਮਾਣ, ਜੋ ਸਤਿਕਾਰ ਸਾਰੀ ਦੁਨੀਆ ਦੇ ਵਿੱਚ ਭਾਰਤ ਨੂੰ ਮਿਲਿਆ ਹੈ, ਮੈਨੂੰ ਨਹੀਂ ਲੱਗਦਾ ਕਦੀ ਵੀ ਇਦਾਂ ਦਾ ਕੰਮ ਹੋਇਆ ਹੋਵੇ। ਔਰ ਅੱਜ ਜਿੱਥੇ ਵੰਦੇ ਭਾਰਤ ਟ੍ਰੇਨ ਫਗਵਾੜਾ ਰੁਕਣੀ ਹੈ ਔਰ ਉੱਥੇ ਹੀ ਸਾਰੇ ਜਿਨ੍ਹਾਂ ਨੇ ਦਿੱਲੀ ਜਾਣਾ ਹੈ, ਉਹ ਪਾਸ, ਫ੍ਰੀ ਪਾਸ ਵਿਤਰਿਤ ਕੀਤੇ ਹਨ। ਅਸੀਂ ਵੀ ਸਾਰੇ ਦਿੱਲੀ ਜਾ ਕੇ ਇਸ ਟ੍ਰੇਨ ਦਾ ਆਨੰਦ ਮਾਣਾਂਗੇ ਔਰ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਕਰਾਂਗਾ ਕਿ ਇਦਾਂ ਹੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਸਵਸਥ ਰੱਖਣ, ਤਾਂ ਜੋ ਦੇਸ਼ ਦੀ ਸੇਵਾ ਕਰਦੇ ਰਹਿਣ ਔਰ ਮੇਰੇ ਭਾਰਤ ਦਾ ਨਾਮ ਇਦਾਂ ਹੀ ਉੱਚਾ ਹੋਵੇ। ਔਰ ਅੱਜ ਵੰਦੇ ਭਾਰਤ ਟ੍ਰੇਨ, ਜਿੱਥੇ ਨਵੀਂ ਟ੍ਰੇਨ ਦੇ ਵਿੱਚ ਸਫ਼ਰ ਕਰਨ ਦਾ ਮੌਕਾ ਮਿਲੂਗਾ, ਉੱਥੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਸਾਰੇ ਹੀ ਵੰਦੇ ਭਾਰਤ ਟ੍ਰੇਨ ਦਾ ਇੱਕ ਵਾਰ ਸਫ਼ਰ ਜ਼ਰੂਰ ਕਰੋ ਔਰ ਵਾਧੇ ਹੋਏ ਭਾਰਤ ਵਾਧੇ ਹੋਏ ਕਦਮ ਕਦਮ ਜ਼ਰੂਰ ਦੇਖਣ ਕਿ ਨਰਿੰਦਰ ਮੋਦੀ ਜੀ ਨੇ ਕਿੱਦਾਂ ਭਾਰਤ ਨੂੰ ਇੱਕ ਬਹੁਤ ਹੀ ਮਾਣ ਤੇ ਸਤਿਕਾਰ ਸਾਰੀ ਦੁਨੀਆ ਦੇ ਵਿੱਚ ਦਵਾਇਆ ਹੈ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਔਰ ਸਾਡੇ ਨਾਲ ਇੱਥੇ ਮੌਜੂਦ ਨੇ ਸਾਬਕਾ ਕੌਂਸਲਰ ਚੰਦਾ ਮਿਸ਼ਰਾ ਜੀ, ਉਹ ਵੀ ਸਟੇਸ਼ਨ ਤੇ ਆਏ ਨੇ ਤੇ ਦਿੱਲੀ ਦਾ ਸਫ਼ਰ ਤੈਅ ਕਰਨ ਜਾ ਰਹੇ ਨੇ ਵੰਦੇ ਭਾਰਤ ਦੇ ਵਿੱਚ। ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਅੱਜ ਤੁਸੀਂ ਸਟੇਸ਼ਨ ਤੇ ਆਏ ਹੋ, ਕੀ ਕਹਿਣਾ ਚਾਹੋਗੇ ਜਿਹੜੀ ਵੰਦੇ ਭਾਰਤ ਟ੍ਰੇਨ ਚਾਲੂ ਹੋਈ ਹੈ?
ਜਿਹੜੀ ਵੰਦੇ ਭਾਰਤ ਟ੍ਰੇਨ ਮੋਦੀ ਜੀ ਨੇ ਚਲਾਈ ਹੈ, ਸਾਨੂੰ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਜਿਹੜੀ ਇਹ ਟ੍ਰੇਨ ਚਲਾਈ ਹੈ। ਬਹੁਤ ਖੁਸ਼ੀ ਹੈ ਸਾਨੂੰ ਸਾਰਿਆਂ ਦੇ ਵਿੱਚ। ਔਰ ਅੱਜ ਦੇ ਦਿਨ ਜਿਹੜੇ ਇਹ ਸਫ਼ਰ ਕਰੂਗੇ, ਫ੍ਰੀ ਦਾ ਸਫ਼ਰ ਕਰ ਰਿਹਾ। ਇਹ ਟ੍ਰੇਨ ਜਿਹੜੀ ਹੈ ਅੰਮ੍ਰਿਤਸਰ ਤੋਂ ਲੈ ਕੇ ਆਪਣਾ ਜਲੰਧਰ, ਫਗਵਾੜਾ ਤੇ ਦਿੱਲੀ ਤੇ ਅੰਬਾਲੇ ਤੱਕ ਦਾ ਸਫ਼ਰ ਹੈ ਜਿਹੜਾ, ਇਹ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਮੋਦੀ ਜੀ ਦਾ ਧੰਨਵਾਦ ਕਰਦੇ ਹਾਂ ਦਿਲੋਂ।
ਔਰ ਸਾਡੇ ਨਾਲ ਮੌਜੂਦ ਨੇ ਰਜਨੀ ਬਾਲਾ ਜੀ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਜਿਹੜੀ ਇਹ ਵੰਦੇ ਭਾਰਤ ਟ੍ਰੇਨ ਬਾਰੇ ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਹਾਂਜੀ ਸਰ, ਅੱਜ ਜਿਹੜੀ ਵੰਦੇ ਭਾਰਤ ਟ੍ਰੇਨ ਜਿਹੜੀ ਆ ਅੰਮ੍ਰਿਤਸਰ ਤੋਂ ਜਲੰਧਰ, ਫਗਵਾੜਾ, ਲੁਧਿਆਣਾ, ਅੰਬਾਲਾ ਹੁੰਦੇ ਹੋਏ ਦਿੱਲੀ ਪਹੁੰਚ ਰਹੀ ਆ। ਮੋਦੀ ਜੀ ਦੇ ਸਦਕਾ ਜਿਹੜਾ ਹੈ ਸਾਨੂੰ ਇਹ ਅੱਜ ਬਹੁਤ ਵੱਡੀ ਖੁਸ਼ੀ ਆ, ਸਾਡੇ ਪਬਲਿਕ ਦੇ ਵਿੱਚ ਬਹੁਤ ਰੁਝਾਨ ਹੈ। ਅਸੀਂ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰ ਹਰ ਮੋਦੀ, ਘਰ ਘਰ ਮੋਦੀ, ਇਸ ਵਾਰ ਵੀ ਮੋਦੀ।
ਤੇ ਸਾਡੇ ਨਾਲ ਮੈਡਮ ਨੇ ਮੌਜੂਦ, ਤੁਸੀਂ ਕੁਝ ਕਹਿਣਾ ਚਾਹੋਗੇ ਜੀ ਅੱਜ ਦੇ ਇਸ ਸ਼ੁਭ ਦਿਹਾੜੇ ਤੇ?
ਹਾਂਜੀ, ਜੈ ਹਿੰਦ ਜੀ ਸਾਰਿਆਂ ਨੂੰ। ਬਹੁਤ ਵਧੀਆ ਲੱਗਾ, ਮੋਦੀ ਜੀ ਨੇ ਨਵੇਂ ਸਾਲ ਦਾ ਤੋਹਫਾ ਦਿੱਤਾ ਪੂਰੀ ਜਨਤਾ ਨੂੰ। ਅਸੀਂ ਉਹਨਾਂ ਦੇ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਨਵੇਂ ਸਾਲ ਦਾ ਨਵਾਂ ਤੋਹਫਾ। ਜੈ ਭਾਰਤ, ਜੈ ਮੋਦੀ, ਜੈ ਹਿੰਦ।
ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ। ਇੱਥੇ ਸਾਡੇ ਨਾਲ ਆਸ਼ੂ ਸਾਂਪਲਾ ਜੀ ਮੌਜੂਦ ਨੇ, ਆਓ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਅੱਜ ਇਸ ਵੰਦੇ ਭਾਰਤ ਟ੍ਰੇਨ ਦੇ ਲਈ ਜਿਹੜਾ ਅੱਜ ਇਹ ਤੁਹਾਡੀ ਅਗਵਾਈ ਦੇ ਵਿੱਚ ਇੰਨੇ ਲੋਕ ਇਕੱਤਰ ਹੋਏ ਨੇ, ਤੇ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਅਵਸਰ ਤੇ?
ਜੋ ਇਹ ਬਹੁਤ ਵੱਡੀ ਇੱਕ ਸੌਗਾਤ ਪੰਜਾਬ ਨੂੰ ਨਰਿੰਦਰ ਭਾਈ ਮੋਦੀ ਜੀ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਔਰ ਅਸ਼ਵਨੀ ਵੈਸ਼ਨਵ ਜੀ ਸਾਡੇ ਜੋ ਰੇਲ ਮੰਤਰੀ ਹੈ, ਉਹਨਾਂ ਨੇ ਦਿੱਤੀ ਹੈ। ਸੋ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਅਸੀਂ ਅਕਸਰ ਦੇਖਦੇ ਸੀ ਕਿ ਸ਼ਤਾਬਦੀ ਟ੍ਰੇਨ ਦੇ ਵਿੱਚ ਜਦੋਂ ਟ੍ਰੇਨ ਚੱਲਦੀ ਸੀ, ਟਿਕਟ ਦੀ ਬੜੀ ਦਿੱਕਤ ਆਉਂਦੀ ਸੀ, ਟਿਕਟ ਨਹੀਂ ਬੁਕਿੰਗ ਹੋ ਪਾਉਂਦੀ ਸੀ। ਸੋ ਪੰਜਾਬ ਵਾਸੀਆਂ ਦੀ ਬਹੁਤ ਵੱਡੀ ਮੰਗ ਸੀ, ਖਾਸ ਕਰਕੇ ਵਪਾਰੀ ਗਣ ਦੀ, ਕਿ ਇਹੋ ਜਿਹੀ ਟ੍ਰੇਨ ਚਲਾਈ ਜਾਵੇ ਜਿਹੜੀ ਸਵੇਰੇ ਜਾ ਕੇ ਅਸੀਂ ਸ਼ਾਮ ਨੂੰ ਵਾਪਸ ਆ ਸਕੀਏ। ਸੋ ਇਹੋ ਜਿਹੀ ਸ਼ਤਾਬਦੀ ਟ੍ਰੇਨ ਚੱਲਦੀ ਸੀ, ਉਹਦੇ ਨਾਲ ਨਾਲ ਇੱਕ ਵੰਦੇ ਭਾਰਤ, ਜੋ ਉਸ ਤੋਂ ਵੀ ਫਾਸਟ ਟ੍ਰੇਨ, ਜੋ ਦੇਸ਼ ਦੀ ਸਭ ਤੋਂ ਵਧੀਆ ਟ੍ਰੇਨ ਮੰਨੀ ਜਾਂਦੀ ਹੈ, ਉਹਨੂੰ ਅੱਜ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਔਰ ਅਸ਼ਵਨੀ ਵੈਸ਼ਨਵ ਜੀ ਨੇ ਝੰਡੀ ਦੇ ਕੇ ਜੋ ਉਹਨੂੰ ਚਲਾਇਆ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਫਗਵਾੜਾ ਵਾਸੀ ਜੋ ਅੱਜ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੇ ਆ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਇਹ ਸਨ ਆਸ਼ੂ ਸਾਂਪਲਾ ਜੀ, ਜਿਨ੍ਹਾਂ ਨੇ ਦੱਸਿਆ ਕਿ ਵਪਾਰੀ ਵਰਗ ਦੀ ਇੱਕ ਬਹੁਤ ਵੱਡੀ ਮੰਗ ਸੀ ਕਿ ਜਿਹੜੇ ਸਵੇਰ ਨੂੰ ਜਾ ਕੇ ਸ਼ਾਮ ਨੂੰ ਫਗਵਾੜਾ ਵਾਪਸ ਲੌਟਣਾ ਚਾਹੁੰਦੇ ਸੀ ਔਰ ਉਹਨਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਤੇ ਅੱਜ ਇਹਨਾਂ ਦਿੱਕਤਾਂ ਨੂੰ ਹੱਲ ਕਰਨ ਦੇ ਲਈ ਅੱਜ ਸਾਡੇ ਵਿਚਕਾਰ ਇਹ ਵੰਦੇ ਭਾਰਤ ਟ੍ਰੇਨ ਰੁਕਣ ਜਾ ਰਹੀ ਆ। ਆਓ ਅਸੀਂ ਹੋਰ ਸਾਥੀਆਂ ਨਾਲ ਵੀ ਗੱਲ ਕਰਦੇ ਹਾਂ ਜਿਹੜੇ ਕਿ ਸਾਡੇ ਨਾਲ ਇੱਥੇ ਮੌਜੂਦ ਨੇ, ਤੇ ਇਹ ਜਿਹੜੀ ਦਿੱਲੀ ਤੋਂ ਫਗਵਾੜਾ ਟ੍ਰੇਨ ਇੱਥੇ ਰੁਕ ਰਹੀ ਆ, ਤੇ ਅਸੀਂ ਗੱਲ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਫਗਵਾੜਾ ਦੇ ਕੁਝ ਲੋਕ ਵਪਾਰੀ ਜਿਹੜੇ ਕਿ ਇਸ ਟ੍ਰੇਨ ਦੇ ਨਾਲ ਇਸ ਦਾ ਲਾਭ ਉਠਾਉਣ ਜਾ ਰਹੇ ਨੇ, ਔਰ ਲੱਕੀ ਜੀ ਸਾਡੇ ਕੋਲ ਨੇ, ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਔਰ ਸਾਡੇ ਵਿਚਕਾਰ ਲੱਕੀ ਜੀ ਨੇ ਜੋ ਕਿ ਇੱਕ ਵਪਾਰ ਕਰਦੇ ਨੇ, ਦਿੱਲੀ ਨਾਲ ਜਾਣਾ ਆਉਣਾ ਰਹਿੰਦਾ ਹੈ। ਕੀ ਕਹਿਣਾ ਚਾਹੋਗੇ ਇਸ ਟ੍ਰੇਨ ਬਾਰੇ ਜੀ?
ਅੱਜ ਜੋ ਵੰਦੇ ਭਾਰਤ ਟ੍ਰੇਨ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੋ ਇਤਿਹਾਸ ਰਚਿਆ ਵਾ, ਉਹਦੇ ਵਿੱਚ ਆਮ ਜਨਤਾ ਨੂੰ ਜੋ ਫਾਇਦਾ ਹੋਣਾ ਵਾ, ਉਸ ਦੇ ਨਾਲ ਵਪਾਰੀ ਵਰਗ ਨੂੰ ਬਹੁਤ ਫਾਇਦਾ ਹੋਏਗਾ, ਕਿਉਂਕਿ ਟਾਈਮ ਦੀ ਬੜੀ ਬਚਤ ਹੋਏਗੀ। ਜਿਹੜਾ ਪਹਿਲਾਂ 6 ਘੰਟੇ ਦਾ ਸਫ਼ਰ ਸੀਗਾ, ਉਹ ਹੁਣ ਥੋੜੇ ਸਮੇਂ ਲਈ ਉਹਨੂੰ ਰਹਿ ਜਾਏਗਾ ਸਫ਼ਰ ਔਰ ਬੰਦੇ ਦਾ ਆਪਣਾ ਜਿਹੜਾ ਪਰਸਨਲੀ ਕੰਮ ਆ, ਕੁਝ ਆ ਕੇ ਬੰਦੇ ਦਾ ਟਾਈਮ ਬਚਣ ਦੇ ਨਾਲ ਕਾਫੀ ਫਾਇਦਾ ਹੋਏਗਾ। ਔਰ ਮੈਂ ਅੱਜ ਦੇ ਦਿਨ ਤੇ ਪੂਰੇ ਭਾਰਤ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਵਾਂ, ਜੋ ਸ਼ਲਾਘਾਯੋਗ ਕਦਮ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹ ਟ੍ਰੇਨ ਚਲਾ ਕੇ ਦਿੱਤਾ ਵਾ। ਇੰਨਾ ਹੀ ਕਹਿੰਦਾ, ਸਾਰਿਆਂ ਨੂੰ ਵਧਾਈਆਂ, ਬਹੁਤ ਬਹੁਤ ਮੁਬਾਰਕਾਂ ਜੀ।
ਸਾਡੇ ਨਾਲ ਸੀਨੀਅਰ ਭਾਜਪਾ ਆਗੂ ਔਰ ਨਗਰ ਕੌਂਸਲ ਫਗਵਾੜਾ ਦੇ ਜਿਹੜੇ ਸਾਬਕਾ ਪ੍ਰਧਾਨ ਨੇ ਭਲਭੱਦਰ ਸਿੰਘ ਦੁੱਗਲ ਜੀ, ਉਹ ਸਾਡੇ ਵਿੱਚ ਆਏ ਨੇ। ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਅੱਜ ਦੇ ਸ਼ੁਭ ਅਵਸਰ ਤੇ ਕੀ ਕਹਿਣਾ ਚਾਹੋਗੇ?
ਅੱਜ ਦਾ ਦਿਨ ਫਗਵਾੜੇ ਦੀ ਜਨਤਾ ਲਈ ਬਹੁਤ ਹੀ ਇਤਿਹਾਸਕ ਦਿਨ ਹੈ, ਜਦੋਂ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਵੰਦੇ ਮਾਤਰਮ ਟ੍ਰੇਨ ਜਿਹੜੀ ਫਗਵਾੜੇ ਰੋਕੀ ਹੈ, ਰੋਕ ਰਹੀ ਹੈ। ਉਹ ਮੈਂ ਸਮਝਦਾ ਦੇਸ਼ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ, ਇਸੇ ਤਰ੍ਹਾਂ ਕਰਦਾ ਰਹੂਗਾ। ਆਉਣ ਵਾਲੇ 2024 ਵਿੱਚ ਵੀ ਨਰਿੰਦਰ ਭਾਈ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ।
ਇਹ ਸਨ ਭਲਭੱਦਰ ਸਿੰਘ ਦੁੱਗਲ ਜੀ। ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਫਗਵਾੜਾ ਰੇਲਵੇ ਸਟੇਸ਼ਨ ਤੋਂ। ਸਾਡੇ ਨਾਲ ਜੁੜ ਰਹੇ ਨੇ ਸਾਬਕਾ ਕੌਂਸਲਰ ਅਨੁਰਾਗ ਮਾਨਖੰਡ ਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਕਹਿਣਾ ਚਾਹੋਗੇ ਅੱਜ ਦੇ ਇਸ ਅਵਸਰ ਤੇ ਜੀ?
ਪਹਿਲੇ ਤਾਂ ਮੈਂ ਸਾਰੇ ਹੀ ਫਗਵਾੜਾ ਸ਼ਹਿਰ ਦੇ ਜਿੰਨੇ ਵੀ ਵਾਸੀ ਨੇ, ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ ਦੇਣਾ ਚਾਹਾਂਗਾ ਤੇ ਉਸ ਤੋਂ ਉਪਰੰਤ ਮੈਂ ਭਾਰਤੀ ਸਰਕਾਰ ਤੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਫਗਵਾੜਾ ਇੱਕ ਜਿਹੜਾ ਇੱਕ ਸ਼ਹਿਰ ਹੈ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਆਉਂਦਾ ਹੈ ਤੇ ਤੁਸੀਂ ਵੰਦੇ ਭਾਰਤ ਇੱਥੇ ਟ੍ਰੇਨ ਰਖਵਾਈ ਹੈ, ਇਹ ਜਿੱਥੇ ਕਿ ਦਿੱਲੀ ਜਾਣ ਵਾਸਤੇ ਪਬਲਿਕ ਵਾਸਤੇ ਬਹੁਤ ਬੈਨੀਫੀਸ਼ੀਅਲ ਹੈ। ਤੇ ਇਹਦੇ ਵਿੱਚ ਇੱਕ ਇਹ ਚੀਜ਼ ਦੇਖਣ ਵਾਲੀ ਹੈ ਕਿ ਲੋਕਾਂ ਤੱਕ ਮੈਂ ਕਹਿਣਾ ਚਾਹੁੰਦਾ ਕਿ ਸਰਕਾਰ ਅੱਛੀ ਹੈ, ਮਨਸ਼ਾ ਅੱਛੀ ਹੈ, ਲੋਕਾਂ ਲਈ ਕੰਮ ਕਰਨ ਦਾ ਜਜ਼ਬਾ ਹੈ, ਇਮਾਨਦਾਰੀ ਨਾਲ ਕੰਮ ਕਰਨ ਦਾ ਜਜ਼ਬਾ ਹੈ। ਸਾਡੇ ਪ੍ਰਧਾਨ ਮੰਤਰੀ ਜੀ, ਅਸੀਂ ਦੇਖੀਏ ਕਿ ਆਏ ਦਿਨ ਕੁਛ ਨਾ ਕੁਛ ਦੇਸ਼ ਵਾਸੀਆਂ ਲਈ ਕੁਛ ਨਾ ਕੁਛ ਲੈ ਕੇ ਆਉਂਦੇ ਨੇ। ਇਹ ਇੱਕ ਤੋਹਫਾ ਹੈ ਜਿਹੜਾ ਸਾਨੂੰ ਮਿਲਿਆ ਹੈ। ਤੇ ਮੈਂ ਫਿਰ ਇੱਕ ਵਾਰ ਮੀਡੀਆ ਦੇ ਰਾਹੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਮਾਨਨੀय ਪ੍ਰਧਾਨ ਮੰਤਰੀ ਭਾਰਤੀ ਸਰਕਾਰ ਦਾ। ਜੈ ਹਿੰਦ, ਜੈ ਭਾਰਤ।
ਇਹ ਸਨ, ਤੁਸੀਂ ਆਪਣੇ ਦੇਖ ਰਹੇ ਹੋ ਕਿ ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਵੰਦੇ ਭਾਰਤ ਟ੍ਰੇਨ ਦੇ ਸਵਾਗਤ ਲਈ ਰੇਲਵੇ ਸਟੇਸ਼ਨ ਫਗਵਾੜਾ ਤੇ ਢੋਲ ਧਮਾਕੇ ਵੱਜ ਰਹੇ ਨੇ ਔਰ ਬਹੁਤ ਸਾਰੇ ਜਿਹੜਾ ਪ੍ਰੋਗਰਾਮ ਆ ਉਹ ਉਲੀਕੇ ਜਾ ਰਹੇ ਨੇ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵੱਲੋਂ ਵੀ ਜਿਹੜੇ ਪ੍ਰੋਗਰਾਮ ਆ ਇੱਥੇ ਉਲੀਕੇ ਗਏ ਨੇ ਔਰ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਮੰਚ ਦੇ ਉੱਤੇ ਕਿਸ ਤਰ੍ਹਾਂ ਲੋਕ ਜਸ਼ਨ ਮਨਾ ਰਹੇ ਨੇ। ਤੇ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੈ, ਅਸੀਂ ਫਗਵਾੜਾ ਰੇਲਵੇ ਸਟੇਸ਼ਨ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਲਾਈਵ ਤਸਵੀਰਾਂ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਫਗਵਾੜਾ ਨਿਵਾਸੀ ਸਾਡੇ 'ਚ ਪਹੁੰਚੇ ਹੋਏ ਨੇ ਤੇ ਆਪਾਂ ਤੁਹਾਡੇ ਨਾਲ ਬਾਅਦ ਚ ਗੱਲ ਕਰਦੇ ਹਾਂ ਕਿ ਇੱਥੇ welcome ਹੋ ਰਿਹਾ ਉਧਰ ਮਾਨ ਚੱਲ ਨੂੰ। ਆਓ ਅਸੀਂ ਇਹ ਗੱਲ ਕਰਦੇ ਹਾਂ ਕਿ ਜਿਹੜੇ ਕਿ ਫਗਵਾੜਾ ਦੇ ਵਿੱਚ ਇਹ ਵੰਦੇ ਭਾਰਤ ਟ੍ਰੇਨ ਜੋ ਰੁਕ ਰਹੀ ਹੈ ਔਰ ਢੋਲ ਧਮਾਕਿਆਂ ਦੇ ਨਾਲ ਇੱਥੇ ਜਿਹੜਾ ਫਗਵਾੜਾ ਸਟੇਸ਼ਨ ਦੇ ਉੱਤੇ ਟ੍ਰੇਨ ਦਾ ਸਵਾਗਤ ਕੀਤਾ ਜਾ ਰਿਹਾ ਹੈ। ਔਰ ਸਾਡੇ ਨਾਲ ਮਹਿਲਾ ਮੋਰਚਾ ਦੇ ਪ੍ਰਧਾਨ ਭਾਰਤੀ ਸ਼ਰਮਾ ਜੀ ਔਰ ਸੀਮਾ ਰਾਣਾ ਜੀ ਸਾਡੇ ਵਿੱਚ ਨੇ ਤੇ ਅਸੀਂ ਤੁਹਾਨੂੰ ਗੱਲਬਾਤ ਕਰਾਉਂਦੇ ਹਾਂ। ਅਸੀਂ ਸੀਮਾ ਰਾਣਾ ਜੀ ਔਰ ਭਾਰਤੀ ਸ਼ਰਮਾ ਜੀ, ਅੱਜ ਦੇ ਇਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਅੱਜ ਦੇ ਇਸ ਮੌਕੇ ਤੇ ਅਸੀਂ ਪਹਿਲਾਂ ਤਾਂ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹਾਂਗੇ, ਜਿਨ੍ਹਾਂ ਨੇ ਸਾਡੇ ਲਈ ਇੰਨਾ ਵੱਡਾ ਐਫਰਟ ਕੀਤਾ। ਜਿਹੜੀ ਕਿ ਟ੍ਰੇਨ ਸੁਪਰ ਫਾਸਟ ਹੈ, ਕਿਤੇ ਵੀ ਸਟਾਪੇਜ ਨਹੀਂ ਹੈ, ਸਿਰਫ 5 ਸਟਾਪੇਜ ਨੇ ਔਰ ਉਹਦੇ ਵਿੱਚ ਸਾਡੇ ਸ਼ਹਿਰ ਫਗਵਾੜਾ ਨੂੰ ਵੀ ਮਾਣ ਬਖਸ਼ਿਆ ਗਿਆ ਹੈ ਕਿ ਉਹ ਇੱਥੇ ਟ੍ਰੇਨ ਰੁਕੇਗੀ ਔਰ ਸਾਡੇ ਸਾਥੀ ਜੋ ਇੱਥੋਂ ਫਗਵਾੜੇ ਤੋਂ ਜਾਣਾ ਚਾਹੁੰਦੇ ਦਿੱਲੀ, ਜਲਦੀ ਤੋਂ ਜਲਦੀ ਪਹੁੰਚਣਾ ਚਾਹੁੰਦੇ, ਉਹ ਇਸ ਟ੍ਰੇਨ ਦਾ ਸਫ਼ਰ ਕਰ ਸਕਣਗੇ। Thank you.
ਸੀਮਾ ਰਾਣਾ ਜੀ ਮੌਜੂਦ ਨੇ, ਅੱਜ ਦੇ ਇਸ ਅਵਸਰ ਤੇ ਤੁਸੀਂ ਕੀ ਕਹਿਣਾ ਚਾਹੋਗੇ?
सर, ये हमारा एक और मिशन मंगल जैसा ही प्रोजेक्ट है। प्रधानमंत्री मोदी जी की लीडरशिप में देश बहुत तरक्की कर रहा है। आज का ऐतिहासिक दिन हम फगवाड़ा वासियों को हमेशा याद रहेगा कि एक छोटा सा शहर होने के बावजूद हमारे जो लीडर्स हैं विजय सांपला जी, उनकी एफर्ट्स की वजह से इतनी बड़ी ट्रेन वंदे भारत, जो भारत का अभिमान है, वो यहाँ रुकेगी। 160 180 की स्पीड में जो दिल्ली का सफर है वो सिर्फ 4 घंटे में कंप्लीट हो जाना है। हम लोग सारी बहनें बहुत खुश हैं और हम भारत सरकार का, प्रधानमंत्री मोदी जी का, रेलवे मंत्री जी का और अमित सांपला, विजय सांपला जी का धन्यवाद करना चाहते हैं।
ਇਹ ਸਨ ਸੀਮਾ ਰਾਣਾ ਜੀ, ਜਿਹੜੇ ਕਿ ਉਹਨਾਂ ਦਾ ਵਿਜੇ ਸਾਂਪਲਾ ਜੀ ਦਾ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ। ਅੱਜ ਦੇ ਇਸ ਮਾਹੌਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਹ ਖੁਸ਼ੀਆਂ ਦਾ ਮਾਹੌਲ, ਜੋ ਢੋਲ ਧਮਾਕੇ ਦੇ ਨਾਲ ਟ੍ਰੇਨ ਦਾ ਸਵਾਗਤ ਕਰਨ ਲਈ ਕਾਰਜਕ੍ਰਮ ਕੀਤਾ ਜਾ ਰਿਹਾ, ਜਿਸ ਵਿੱਚ ਕੇਂਦਰੀ ਮੰਤਰੀ, ਪੂਰਵ ਕੇਂਦਰੀ ਮੰਤਰੀ ਵਿਜੇ ਸਾਂਪਲਾ ਜੀ ਔਰ ਉਹਨਾਂ ਦੀ ਟੀਮ ਦੇ ਵੱਲੋਂ ਇੱਕ ਜ਼ੋਰਦਾਰ ਇਕੱਠ ਕੀਤਾ ਗਿਆ ਹੈ। ਔਰ ਮੈਂ ਕੈਮਰਾਮੈਨ ਅਰੁਣ ਕੁਮਾਰ ਨੂੰ ਕਹਾਂਗਾ ਕਿ ਜਿਹੜਾ ਵੀ ਇਹ ਪ੍ਰੋਗਰਾਮ ਹੈ, ਇਸ ਦੀਆਂ ਲਾਈਵ ਤਸਵੀਰਾਂ ਇੱਕ ਵਾਰੀ ਦਿਖਾਈਆਂ ਜਾਣ ਮੰਚ ਵੱਲ ਨੂੰ। ਇਹ ਸਾਰਾ ਪ੍ਰੋਗਰਾਮ ਜੋ ਆਰਗੇਨਾਈਜ਼ ਕੀਤਾ ਜਾ ਰਿਹਾ, ਪ੍ਰਸਤੁਤ ਕੀਤਾ ਜਾ ਰਿਹਾ ਵਾ ਔਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵੱਲੋਂ ਇਹ ਜਿਹੜਾ ਕਿ ਇਹ ਪ੍ਰੋਗਰਾਮ ਮੰਚ ਤੇ ਸ਼ੁਰੂ ਕੀਤਾ ਜਾ ਰਿਹਾ। ਅਸੀਂ ਤੁਹਾਨੂੰ ਇਸ ਪ੍ਰੋਗਰਾਮ ਦੇ ਰੂਬਰੂ ਕਰਵਾ ਰਹੇ ਹਾਂ।